ਆਇਆ ਤੇ ਸਾਡੇ ਪੰਜਾਬ ਜਿਹੜਾ ਨજર ਲੱਗੀ ਆ ਪੰਜਾਬ ਨੂੰ ਉਹ ਵੀ ਤਕਲੀਫਾਂ ਦੂਰ ਹੋਣ ਤਾਂ ਬਿੱਟੂ ਜੀ ਜੋ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ ਜਾਂ ਸਿੰਘ ਸਾਹਿਬ ਜੀ ਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਸੇਵਾਮੁਕਤ ਕਰ ਦਿੱਤਾ ਗਿਆ ਤਾਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਇੱਕੋ ਧਾਮ ਸੇਵਾਮੁਕਤ ਕਰ ਦਿੱਤਾ ਜਾਣਾ ਜਾਂ ਫਿਰ ਦੋ ਤਰੀਕ ਨੇ ਜਿਹੜੀ ਸਹਾ ਸਨਾਈ ਕੀਤੀ ਸੀ ਕਿ ਵੀਰ ਬਦਲ ਉਹਨਾਂ ਨੂੰ ਤਾਂ ਤਿੰਨੇ ਸਿੰਘ ਸਾਹਿਬਾਂ ਨੂੰ ਸੇਵਾਮੁਕਤ ਕਰ ਦਿੱਤਾ ਗਿਆ ਮੈਂ ਸਿਰਫ ਇੱਕ ਗੱਲ ਕਹੂੰਗਾ ਕਿਉਂਕਿ ਚਾਹੇ ਕਿਸੇ ਨੂੰ ਕਿਸੇ ਪਾਰਟੀ ਨਾਲ ਕੋਈ ਸੰਬੰਧਿਤ ਹੋਵੇ ਕਿਸੇ ਧਰਮ ਨਾਲ ਸੰਬੰਧਿਤ ਹੋਵੇ ਜਿਹੜਾ ਵੀ ਕੋਈ ਪੰਜਾਬੀ ਆ ਉਹ ਇਸ ਵੇਲੇ ਹਰ ਆਪਣੀ ਆਪਣੀ ਜਗ੍ਹਾ ਚਿੰਤਿਤ ਇਹਨੂੰ ਕਿਸੇ ਵੀ ਮੈਂ ਸਮਝਦਾ ਇਸ ਵੇਲੇ ਜਿਹੜੀਆਂ ਇਹ ਸਰਮੌਰ ਸਾਡੇ ਸਥਾਨ ਨੇ ਇਹ ਸਾਰੇ ਗੁਰੂ ਨਾਨਕ ਨਾਮ ਲੈਵਾਲੇ ਲੋਕਾਂ ਦੇ ਲਈ ਇਹ ਬਹੁਤ ਪਵਿੱਤਰ ਸਥਾਨ ਨੇ ਤੇ ਪ੍ਰਮਾਤਮਾ ਆ ਖੜੇ ਆ ਆਪਾ ਗੁਰੂ ਮਹਾਰਾਜ ਮੂਰੇ ਇਹ ਸਾਰੀਆਂ ਚੀਜ਼ਾਂ ਜਲਦੀ ਤੋਂ ਜਲਦੀ ਠੀਕ ਹੋਣ ਅੱਗੇ ਵੀ ਵਿਵਾਦ ਸਾਡੇ ਸੰਸਥਾਵਾਂ 'ਚ ਸਾਡੇ ਹੁੰਦੇ ਰਹੇ ਆ ਪਰ ਇਸ ਵਾਰ ਜਾਦਾ ਥੋੜੇ ਜਿਹਾ ਲੰਬਾ ਪੈ ਗਿਆ ਟਾਈਮ ਪਰ ਇਹੀ ਮੈਂ ਇੱਕ ਸਿੱਖ ਹੋਣ ਨਾਤੇ ਇੱਕ ਪੰਜਾਬੀ ਹੋਣ ਨਾਤੇ ਇਹੀ ਆ ਵੀ ਇਹ ਸਾਰੇ ਜਿਹੜੇ ਵਿਵਾਦ ਨੇ ਕਿ ਪ੍ਰਮਾਤਮਾ ਕਰੇ ਸਭ ਨੂੰ ਸੁਲਮਤ ਬਖਸ਼ੇ ਤੇ ਚੰਗੇ ਹੋ ਕੇ ਨੇੜੇ ਹੋ ਕੇ ਜਿਹੜੇ ਲੋਕ ਨੇ ਗੱਲ ਨੂੰ ਨੇੜੇ ਲਾਉਣ ਗੱਲ ਨੂੰ ਵਧਾਉਣ ਨਾ ਕਿਉਂਕਿ ਬੜਾ ਨੁਕਸਾਨ ਆਪਣਾ ਹੋ ਰਿਹਾ ਬਹੁਤ ਕਨਵਰਜਨ ਆ ਦੜੀ ਬਹੁਤ ਧਰਮਾਂ ਦੇ ਵਿੱਚ ਪੰਜਾਬੀਆਂ ਦੀ ਹੁੰਦੀ ਜਾ ਰਹੀ ਹੈ ਤੇ ਜੇ ਇਸੇ ਤਰੀਕੇ ਨਾਲ ਅਸੀਂ ਆਪਣੇ ਆਪ ਨੂੰ ਆਪਣੇ ਧਰਮ ਨੂੰ ਨਾ ਸੰਭਿਆ ਤਾਂ ਜਿਹੜੀ ਰੇਸ਼ਿਓ ਕਨਵਰਜਨ ਦੀ ਉਹ ਕਿਤੇ ਹੋਰ ਅੱਗੇ ਨਾ ਵਧੇ ਇਹ ਵੱਡੀ ਇੱਕ ਬਹੁਤ ਵੱਡੀ ਜਿਹੜੀ ਸਾਡੇ ਉੱਤੇ ਬਾਕੀ ਚੀਜ਼ਾਂ ਤਾਂ ਹੈ ਹੀ ਹੈ ਪਰ ਸਭ ਤੋਂ ਵੱਡੀ ਮੇਰੀ ਗੱਲ ਹੋ ਰਹੀ ਸੀ ਮਿਨੋਰਟੀ ਮਿਨਿਸਟਰ ਨਾਲ ਇਹ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਇਸ ਵੇਲੇ ਸਿੱਖਾਂ ਲਈ ਪੰਜਾਬੀਆਂ ਲਈ ਜਿਹੜੀ ਉਹ ਖਤਰੀ ਦੀ ਘੰਟੀ ਹੈ ਪਰ ਉਹ ਜੋ ਅਕਾਲੀ ਦਲ ਦਾ ਰੋਲ ਕੀ ਸਮਝਦੇ ਹੋਏ ਸਾਰੇ ਮਾਮਲੇ ਦੇ ਵਿੱਚ ਸੁਭੀਰ ਸਿੰਘ ਬਾਦਲ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਲੇਕਿਨ ਉਸ ਤੋਂ ਬਾਅਦ ਇੱਕੋ ਦਾ ਮੈਂ ਨੇ ਵੱਡੇ ਫੈਸਲੇ ਲੈ ਲਿੱਤੇ ਜਾਣੇ ਕਿਉਂਕਿ ਪ੍ਰਧਾਨ ਜੋ ਨੇ ਉਹਨਾਂ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀਗਾ ਲੇਕਿਨ ਜਥੇਦਾਰਾਂ ਨੂੰ ਇਦਾਂ ਲਾਹ ਦੇਣਾ ਕਿੰਨੀ ਕਮਾੜੀ ਗੱਲ ਮੈਂ ਤਾਂ ਇੰਨਾ ਹੀ ਕਹੂੰਗਾ ਕਿਉਂਕਿ ਧਰਮ ਦੇ ਵਿੱਚ ਧਰਮ ਦੇ ਸਥਾਨ ਬਹੁਤ ਉੱਚੇ ਆ ਮੈਂ ਤਾਂ ਸਿਰਫ ਗੁਰੂ ਤੋਂ ਉੱਤੇ ਕੋਈ ਨਹੀਂ ਸਾਰੇ ਇਕੱਠੇ ਹੋ ਕੇ ਇਹ ਗੁਰੂ ਮਹਾਰਾਜ ਦੇ ਅਸ਼ੀਰਵਾਦ ਨਾਲ ਇਕੱਠੇ ਹੋ ਜਾਣ ਸਭ ਆਪਣੀਆਂ ਗੱਲਾਂ ਛੱਡ ਕੇ ਉਹ ਬਾਅਦ ਸਾਰਾ ਕੁਝ ਕੀਤਾ ਜਾਂਦਾ ਹੁੰਦਾ ਸਾਰੇ ਇੱਕ ਵਾਰ ਸਿਰ ਜੋੜ ਕੇ ਇਕੱਠੇ ਬਹਿਣਾ ਤਾਂ ਚਾਹੀਦਾ ਆਪਾਂ ਕਿਹੜਾ ਕੋਈ ਦੁਸ਼ਮਣ ਦੇਸ਼ਾਂ ਵੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਗੱਲ ਹੋਈ ਆ ਕੁਝ ਬੰਦਿਆਂ ਨੂੰ ਜਿਹੜੇ ਬਹੁਤ ਵੱਡੇ ਵਿਦਵਾਨ ਨੇ ਉਹਨਾਂ ਨੂੰ ਨਾ ਸਿਰਫ ਸਲਾਮਾ ਦੇਣ ਲਈ ਨਾ ਟੈਲੀਵਿਜ਼ਨਾਂ ਤੇ ਜਾਂ ਅਖਬਾਰਾਂ ਤੇ ਨਹੀਂ ਜਾਂ ਸੋਸ਼ਲ ਮੀਡੀਆ ਤੇ ਨਹੀਂ ਉਹਨਾਂ ਨੂੰ ਇਕੱਠੇ ਕਰਨ ਦਾ ਭੁੱਲ ਜੋ ਨਿੱਜੀ ਗੁੱਸੇ ਕੀ ਨੇ ਕੀ ਕਿਸੇ ਦੇ ਨਾਲ ਤੁਹਾਡੀ ਨਫ਼ਰਤ ਆ ਪਰ ਜਿਨ੍ਹਾਂ ਨੂੰ ਪੰਜਾਬ ਪੰਜਾਬੀ ਜਿਨ੍ਹਾਂ ਨੂੰ ਵਿਦਵਾਨ ਸਮਝਦੇ ਆ ਲੋਕ ਵਾਕਈ ਸਾਡੇ ਸੰਤ ਮਹਾਪੁਰਸ਼ ਨੇ ਜਿਨ੍ਹਾਂ ਦਾ ਹੋਰ ਕਦ ਕਦ ਸਾਨੂੰ ਲੋੜ ਜਿਹੜੀ ਮੈਂ ਹੀ ਨਹੀਂ ਸਮਝਦਾ ਲੋਕ ਉਹਨਾਂ ਨੂੰ ਸਮਰਪਿਤ ਆ ਤੇ ਫਿਰ ਉਹਨਾਂ ਦੀ ਸਮਾਜ ਚ ਲੋੜ ਅੱਜ ਆ ਉਹਨਾਂ ਨੂੰ ਉੱਠਣਾ ਚਾਹੀਦਾ ਉਹਨਾਂ ਨੂੰ ਉੱਠ ਕੇ ਇਹ ਗੱਲ ਨੂੰ ਨੇੜੇ ਲਾਉਣਾ ਚਾਹੀਦਾ ਇਸ ਗੱਲ ਨੂੰ ਨਿਵੇੜਨਾ ਚਾਹੀਦਾ ਸਾਡੇ ਕੋਈ ਕਮੀ ਨਹੀਂਗੀ ਸੰਤ ਮਹਾਪੁਰਸ਼ਾਂ ਦੀ ਤੇ ਸੰਤ ਮਹਾਪੁਰਸ਼ ਇਸ ਗੱਲ ਦੇ ਵਿੱਚ ਜ਼ਰੂਰ ਪਹਿਣ ਇਹ ਨਹੀਂ ਵੀ ਸੋਚਣ ਵੀ ਜੇ ਸਾਡੇ ਤੇ ਕੋਈ ਛਿੱਟਾ ਪੈ ਜਾਏਗਾ ਅਸੀਂ ਕੀ ਲੈਣਾ ਪਰ ਉਹ ਸਥਿਤੀ ਨਹੀਂ ਕਿ ਮੈਂ ਤੁਹਾਨੂੰ ਬਾਰ ਬਾਰ ਜਿਹੜੀ ਮੇਰੀ ਮੇਰੀ ਕੋਈ ਬਾਦਲ ਸਾਹਮਣਾ ਜਾਂ ਦੂਜਾ ਗਰੁੱਪ ਜਾਂ ਤੀਜਾ ਗਰੁੱਪ ਮੇਰੀ ਗੱਲ ਇਹ ਨਹੀਂਗੀ ਮੇਰੀ ਸਭ ਤੋਂ ਵੱਡੀ ਚਿੰਤਾ ਇਹ ਵੀ ਜੋ ਇਸ ਵਕਤ ਸਿੱਖਾਂ ਦੀ ਕਵਰ ਕਵਰਜਨ ਹੋ ਰਹੀ ਆ ਹੋਰ ਧਰਮਾਂ ਦੇ ਵਿੱਚ ਉਹ ਚਿੰਤਾਜਨਕ ਗੱਲ ਆ ਜੇ ਆਪਸ ਵਿੱਚ ਅਸੀਂ ਫਟੇ ਰਹੇ ਤਾਂ ਸਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ ਪਾਕਿਸਤਾਨ ਦੇ ਪ੍ਰਧਾਨ ਨੂੰ ਬਚਾਉਣ ਦੇ ਲਈ ਤੱਕਦੇ ਦੱਤੇ ਦਾ ਇੱਕ ਕਦਾਰਕੁਸ਼ੀ ਕੀਤੀ ਜਾਂਦੀ ਹੈ ਕਿਵੇਂ ਦੇਖਦੇ ਸਾਕਾ ਮੈਂ ਇਸ ਤੋਂ ਬਾਅਦ ਕੁਝ ਨਹੀਂ ਕਹਿ ਸਕਦਾ ਮੈਂ ਤੁਹਾਨੂੰ ਬਾਰ ਬਾਰ ਇਹ ਗੱਲ ਕਹੀ ਆ ਵੀ ਜੇ ਮੈਂ ਵੀ ਕੋਈ ਫਿਰ ਫਿਰ ਗੱਲ ਕੀ ਹੋਈ ਗੱਲ ਨੂੰ ਇਸ ਵੇਲੇ ਨੇੜੇ ਜੋੜਨ ਦੀ ਲੋੜ ਆ ਕਿਸੇ ਦੇ ਉਲਟ ਕਿਸਦੇ ਹੱਕ 'ਚ ਬੋਲਣ ਦੀ ਟੜੇਬੰਦੀ ਤੋਂ ਸਭ ਨੂੰ ਨੇੜੇ ਲਾਉਣ ਦੀ ਗੱਲ ਕੋਸ਼ਿਸ਼ ਕਰਨੀ ਚਾਹੀਦੀ ਆ ਤੇ ਮੇਰੇ ਤੋਂ ਬਹੁਤ ਸਿਆਣੇ ਆ ਮੈਂ ਮੈਂ ਕੋਈ ਇਹ ਗੱਲਾਂ ਦੇ ਵਿੱਚ ਕੋਈ ਬਹੁਤ ਸਿਆਣਾ ਨਹੀਂਗਾ ਪਰ ਬਹੁਤ ਆਪਣੀ ਕਮੀ ਆ ਪਰਿਵਾਰਾਂ ਦੇ ਵਿੱਚ ਵੱਡੇ ਹੀ ਨਿਵੇੜਦੇ ਹੁੰਦੇ ਆ ਜਦੋਂ ਕੋਈ ਫਰਕ ਪੈ ਜਾਏ ਆਪਸ ਵਿੱਚ ਪਰਿਵਾਰਾਂ 'ਚ ਜੇ ਹੁਣ ਇਹ ਪਰਿਵਾਰ 'ਚ ਫਰਕ ਪਿਆ ਤੇ ਆਖਿਰ ਇਕੱਠੀ ਵੀ ਕਰਨਾ ਕਿ ਨਹੀਂ ਕਰਨਾ ਕਿਸੇ ਨੇ ਹੂੰ ਕਿਰਪਾਨਾਂ ਕੱਢ ਲੀਆਂ ਹੁਣ ਬਥੇਰੀਆਂ ਕਿਰਬਾਨਾਂ ਨੂੰ ਹੁਣ ਅੰਦਰ ਪਾਓ ਹੂੰ ਵਿਕਰਮ ਜੀ ਠੀਏ ਬੋਲੋ ਸੁਖਬੀਰ ਸਿੰਘ ਬਾਦਲ ਜੀ ਅਸੀਂ ਕੱਲ੍ਹ ਤੇ ਹੋ ਰਹਾ ਤੁਸੀਂ ਕੀ ਕਹਿਣਾ ਚਾਹਦੇ ਹੋ ਸਰ ਭਵੰਤਮਾਨ ਸਰਕਾਰ ਬਾਰੇ ਹੋਰ ਬਾਰੇ ਗੱਲਾਂ ਕਰੋ ਇਹ ਤੁਹਾਨੂੰ ਪ੍ਰੋਜੈਕਟ ਰੋਕ ਦਿੱਤਾ ਗਿਆ ਜੀ ਆ ਜਿਹੜਾ ਹਾਈਵੇ ਬਣ ਰਿਹਾ ਸੀਗਾ ਤਾਂ ਉਸਤੇ ਬਾਰੇ ਕੁਝ ਕਹਿਣਾ ਚਾਹੋ ਤੁਸੀਂ ਦੇਖੋ ਜੀ ਇਹ ਮੈਂ ਕੱਲ ਅੱਜ ਇੱਕ ਹੋਰ ਕਰਨ ਲੱਗੇ ਆ ਇਹਨੂੰ ਗੱਲ ਨੂੰ ਛੱਡੋ ਇਹ ਤਾਂ ਜੋ ਹੈ ਹੀ ਹੈ ਕੌਣ ਨਾਲੇ ਦਿਨਾਂ ਚ ਮੈਂ ਇੱਕ ਥੋੜੇ ਰਾਹੀਂ ਸਾਰੇ ਜਥੇਬੰਦੀਆਂ ਨੂੰ ਕਿਸਾਨ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਅਸੀਂ ਕੁਝ ਮਹੀਨਿਆਂ ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਉਹ ਚਾਹੇ ਮਾਲਵੇ ਚ ਹੋਏ ਚਾਹੇ ਦੁਆਬੇ ਚ ਹੋਏ ਚਾਹੇ ਮਾਝੇ ਚ ਹੋਏ ਛੇੜੇ ਵੀ ਪਿਛਲੇ ਦਿਨਾਂ ਚ ਸਾਡੇ ਲਾਈਨਾਂ ਐ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਖਾਨੀ ਨੂੰ ਜੋੜਨ ਸਾਡੇ ਚੰਡੀਗੜ੍ਹ ਨੂੰ ਜੋੜਨ ਲਈ ਆਪਸ ਵਿੱਚ ਮਾਲਵਾ ਨੂੰ ਜੋੜਨ ਲਈ ਤੇ ਤਲਵਾੜਾ ਜਿਹੜਾ ਏ ਉਹਨੂੰ ਚੰਡੀਗੜ੍ਹ ਨਾਲ ਜੋੜਨ ਲਈ ਇਹ ਬੜਾ ਕੁਝ ਚੱਲਦੇ ਆ ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ ਰਾਜਪੁਰਾ ਮਹਾਲੀ ਲਾਈਨਾਂ ਮੇਰਾ ਇਸ ਕੱਲ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ ਇਹਦੇ ਵਿੱਚ ਘੱਟੋ-ਘੱਟ 5-7000 ਕਰੋੜ ਰੁਪਈਆ ਉਹ ਸਾਡੇ ਪੰਜਾਬ ਚ ਆਊਗਾ 5-7000 ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ ਨਵੇਂ ਟ੍ਰੇਨਾਂ ਚੱਲਣਗੀਆਂ ਤੇ ਇਹ ਲੋਡ ਆ ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ ਜਦੋਂ ਇਹ ਪ੍ਰੋਜੈਕਟ ਆਉਣਗੇ ਕਿਉਂਕਿ ਅੱਜ ਤੱਕ ਰੀਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਿੱਤਰਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ ਬਿਲਕੁਲ ਸਹੀ ਪੈਸੇ ਮਿਲਣਗੇ ਸਭ ਕੁਝ ਹੋਊਗਾ ਪਰ ਇਹ ਚੀਜ਼ਾਂ ਜ਼ਰੂਰੀ ਨੇ ਸਾਡਾ ਤਖਤ ਸਾਹਿਬ ਤਰਵੰਡੀ ਸਾਹਿਬ ਨੂੰ ਨਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ ਰੇਟ ਲੈਂ ਕੋਈ ਕਦੇ ਨਹੀਂ ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਬਸਤਨ ਦੇਣ ਜਦੋਂ ਵੀ ਇਹ ਆਗੇ ਪ੍ਰੋਜੈਕਟ ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ ਪਰ ਮੈਂ ਸਾਰਾ ਕੰਮ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵੀ ਅਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਐਸ ਹੋ ਚੁੱਕੀ ਆ ਤੇ ਇਹ ਜਦੋਂ ਤਰਾਕਲ ਤੇ ਥੱਲੇ ਆ ਕੇ ਪ੍ਰੋਜੈਕਟ ਫੇਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਤੋਰ। ਇੱਕ ਨਸ਼ਾ ਸਰਕਾਰ ਨੇ ਨਸ਼ਾ ਕਾਰਵਾਈ ਜਿਹੜੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਜੀ ਨਸ਼ਾ ਵਿਰੁੱਧ ਨੂੰ ਲੈ ਕੇ ਤੁਸੀਂ ਗੱਲ ਕਰਦੇ ਹੋ ਜਿਹੜਾ ਬੰਦਾ ਆਪ ਜਿਹੜਾ ਹੈ ਨਸ਼ੇ 'ਚ ਰਹਿੰਦਾ ਹੈ ਜਾਂ ਆਪ ਜਿਹੜਾ ਨਸ਼ਾ ਮੁਕਤ ਨਹੀਂਗਾ ਉਹ ਕਿਹੜਾ ਨਸ਼ਾ ਮੁਕਤ ਕਰੂਗਾ ਇਸ ਕਰਕੇ ਇਹ ਸਭ ਡਰਾਮੇ ਆ ਇੱਕ ਗੱਲ ਮੇਰੀ ਮੈਂ ਤੁਹਾਨੂੰ ਧਿਆਨ ਨਾਲ ਇਹ ਗੱਲ ਮੇਰੀ ਮੈਂ ਕਹਿਣਾ ਚਾਹੁੰਦਾ ਵੇ ਇਹ ਜਿੰਨੇ ਵੀ ਪ੍ਰੋਗਰਾਮ ਤਿੰਨ ਸਾਲ ਪਹਿਲਾਂ ਇਹ ਕਿੱਥੇ ਸੁੱਤੇ ਪਏ ਸੀ ਇਹ ਤਾਂ ਸਿਰਫ ਦਿੱਲੀ ਇਲੈਕਸ਼ਨ ਹਾਰਨ ਤੋਂ ਬਾਅਦ ਇਹ ਸਿਰਫ ਮੀਡੀਆ ਦੇ ਮੂਰੇ ਇੱਕ ਡਰਾਮਾ ਕੀਤਾ ਜਾ ਰਿਹਾ ਮੇਰੀ ਗੱਲ ਸੁਣੋ ਪੰਜਾਬ ਦੇ ਵਿੱਚ ਕਦੇ ਯਾਰ ਗਰਾਉਂਡਾਂ 'ਚ ਬੱਚੇ ਮਰਦੇ ਵੀ ਦੇਖੇ ਸੀ ਇਹ ਸਥਿਤੀ ਤਾਂ ਕਦੇ ਜਦੋਂ ਅੱਤਵਾਦ ਸੀ ਉਦੋਂ ਦੀ ਸਥਿਤੀ ਸੀ ਕਿਵੇਂ ਕੱਲ ਸੀਓ ਦੌੜ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਖੰਨਾ ਪੁਲਿਸ ਦੇ ਕਿ ਮੈਂ ਇੱਕ 8 ਸਾਲ ਬੱਚਾ ਕਿਡਨੈਪ ਕਰ ਲਿਆ ਗਿਆ ਇਹ ਕਦੇ ਪੰਜਾਬ ਚ ਸੁਣਿਆ ਸੀ ਫਰੋਤੀ ਲਈ ਕਿਡਨਾ ਬਾਅਦ ਚ ਛਡਾ ਲਿਆ ਨਾ ਛਡਾ ਲਿਆ ਉਹ ਤਾਂ ਬਹੁਤ ਵੱਡੀ ਗੱਲ ਆ ਪਰ ਇਸ ਪੰਜਾਬ ਚ ਹੋ ਕੀ ਰਿਹਾ ਇੱਥੇ ਟੂਰਨਾਮੈਂਟ ਫੁੱਟਬਾਲ ਦਾ ਚੱਲ ਰਿਹਾ ਸੀ ਉਹ ਬੱਚੇ ਦੇ ਗੋਲੀ ਗਰਾਊਂਡ ਦੇ ਵਿੱਚ ਇਹ ਅਮਲ ਜਿਹੜਾ ਮੰਗਲ ਅੰਭੀਆਂ ਸੀ ਉਹ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਹੁਣ ਬੱਚਿਆਂ ਤੱਕ ਮਾਰਨ ਤੱਕ ਆ ਗਿਆ ਬਿਲਕੁਲ ਕਾਨੂੰਨ ਦੀ ਸਥਿਤੀ ਤੋਂ ਨਿਕਲ ਚੁੱਕੀ ਆ ਤੁਸੀਂ ਕੋਈ ਚੈਨਲ ਲਾ ਲਓ ਤੁਹਾਡਾ ਕੋਈ ਮੈਂ ਕਹਿਣਾ ਲਾ ਲਓ ਕੀ ਆਊਗਾ ਟੌਪ 50 ਖਬਰਾਂ ਹਰ ਜ਼ਿਲ੍ਹੇ ਦੇ ਵਿੱਚ ਇੱਥੇ ਗੋਲੀ ਚੱਲ ਗਈ ਜੀ ਇਹਦੇ ਗਿੱਟੇ 'ਚ ਮਾਰੀ ਜੀ ਇਹਦੇ ਪੱਟ 'ਚ ਮਾਰੀ ਜੀ ਇਹਦੇ ਆਹ ਹੋ ਗਿਆ ਇਹਦੀ ਵੀਡੀਓ ਬਣ ਗਈ ਜੀ ਇਹ ਮੋਟਰਸਾਈਕਲ ਭੱਜੇ ਜਾ ਰਹੇ ਆ ਇਹਦੇ ਲੁੱਟ ਹੋ ਗਈ ਜੀ ਹੋਰ ਪੰਜਾਬ 'ਚ ਕੁਝ ਹੋ ਰਿਹਾ ਏ ਇਹ ਇੰਨੀ ਦਰਦਨਾਕ ਸਥਿਤੀ ਹਰ ਜ਼ਿਲ੍ਹੇ ਦੀ ਤੇ ਉਸ ਤੋਂ ਬਾਅਦ ਆ ਨਵਾਂ ਕੰਮ ਜਿਹੜਾ ਪੁਲਿਸ ਨੇ ਫੜ ਲਿਆ ਕਦੇ ਯੋਗੀ ਸਾਹਿਬ ਮੰਗੂ ਜਿਹੜਾ ਇੱਕ ਦਾ ਟੌਪ ਦਾ ਬੰਦਾ ਟੌਪ ਦਾ ਜਿਹਦੇ ਸਿਰ ਤੇ ਸੌਕ ਕਤਲ ਹੋਣ ਜਾਂ ਉਹਦੀਆਂ ਡਕੈਤੀਆਂ ਹੁਣ ਉਸ ਬੰਦੇ ਦਾ ਇੱਕ ਦਾ ਸਾਲ ਚ ਇੱਕ ਇੰਕਾਊਂਟਰ ਕਰੋ ਤੇ ਪਤਾ ਲੱਗ ਜੇ ਤੇ ਜਿਹੜਾ ਅਰਮਾ ਖਰਬਾ ਦਾ ਜਿਹੜਾ ਨਸ਼ਾ ਵੇਚਦਾ ਉਹਦਾ ਘਰ ਤੋੜੋ ਤਾਂ ਪਤਾ ਲੱਗੇ ਆ ਪਤਾ ਨਹੀਂ ਕਿਹਨਾਂ ਦੇ ਚਿੰਦੀ ਚੋਰਾਂ ਦੇ ਇੱਕ ਐਸਐਸਪੀ ਦੇਖ ਕੇ ਦੂਜਾ ਵੀ ਮੈਂ ਨਾ ਪਿੱਛੇ ਰਹਿ ਜਾ ਜੇ ਬਠਿੰਡੇ ਚ ਕਰ ਲਿਆ ਤਾਂ ਫਰੀਦਕੋਟ ਵਾਲਾ ਤੋੜੀ ਜਾਂਦਾ ਫਰੀਦਕੋਟ ਦਾ ਬਰਨਾਲੇ ਵਾਲਾ ਤੋੜੀ ਜਾਂਦਾ ਮਤਲਬ ਮੇਰਾ ਕਹਿਣ ਦਾ ਇਹ ਗਾਂਜੇ ਵਾਲੇ ਕੁੜੀਆਂ ਵਾਲੇ ਇਹਨਾਂ ਨਾਲ ਕਰੇ ਤੇ ਕੁਝ ਨਹੀਂ ਬਣਨਾ ਇਸ ਕਰਕੇ ਜਿੱਥੋਂ ਵੱਡੀ ਆਖਰ ਇਹਨਾਂ ਕੋਲ ਨਸ਼ਾ ਕਿੱਥੋਂ ਪਹੁੰਚ ਰਿਹਾ ਮੈਨੂੰ ਐਦਾਂ ਗੱਲ ਅੱਗੇ ਤੁਰਦੀ ਹੋਈ ਨਹੀਂਗੀ ਕੀ ਜਿਹੜਾ ਇਹ ਕੁੜੀਆਂ ਵਾਲੇ ਨੇ ਜਿਨ੍ਹਾਂ ਕੋਲੇ ਗ੍ਰਾਮਾਂ 'ਚ ਹੁੰਦਾ ਏ ਮੈਂ ਕਹ ਰਿਹਾ ਬਹੁਤ ਚੰਗੀ ਗੱਲ ਆ ਇਹਨਾਂ ਨੂੰ ਕਾਨੂੰਨ ਦੇ ਦਾਇਰੇ 'ਚ ਬਖਸ਼ਣਾ ਨਹੀਂ ਪਰ ਇਹ ਤਾਂ ਤੋਂ ਅੱਗੇ ਕਿੱਥੋਂ ਆਉਂਦਾ ਉੱਥੇ ਕਿਉਂ ਨਹੀਂ ਪਹੁੰਚ ਰਹੇ ਤਿੰਨ ਸਾਲ ਹੋ ਗਏ ਤੁਸੀਂ ਆ ਜਿਹੜੇ ਜਿਵੇਂ ਕਹਿੰਦੇ ਚਿੰਦੀ ਚੋਰ ਜੇਬ ਚੋਰਾ ਵਾਲੇ ਹੁੰਦੇ ਆ ਪਾਕਟ ਕਰਨ ਵਾਲੇ ਉਹਨਾਂ ਨੂੰ ਜਿਹੜੇ ਵੱਡੇ ਜਿਹੜੇ ਸਪਲਾਈ ਦਿੰਦੇ ਆ ਕੁਆਂਟਿਟ ਲਾਂਚ ਟਾਨਾਂ 'ਚ ਉਹ ਕਿੱਥੇ ਆ ਉਹਨਾਂ ਦੇ ਘਰ ਅੱਜ ਤੱਕ ਪਿਉ ਨਹੀਂ ਢਏ ਇਸ ਕਰਕੇ ਇਹ ਡਰਾਮਾ ਆ ਉਨਮਾ ਕੰਮ ਇੱਕ ਕਰ ਲਿਆ ਹੋਇਆ ਨਹੀਂ ਕਹਿੰਦੇ ਲਾਈ ਬੈਠਾ ਸੀ ਕਾਲੀਆਂ ਐਨ ਕਈ ਲਾਲੀਆਂ ਮੈਂ ਤਾਂ ਇਸ ਗੱਲ ਤੇ ਹੈਰਾਨ ਆ ਆ ਬਜਟ ਆ ਰਿਹਾ ਬਜਟ ਕਦੇ ਸੁਣਿਆ ਜਿਹੜਾ ਇੱਕ ਦਿਨ ਪਹਿਲਾਂ ਫਰਾਈਡੇ ਆ ਉਸ ਦਿਨ ਉੱਠ ਜੂਗਾ ਕੁੱਲ ਰਹਿ ਗਏ ਦਿਨ 5 5 ਦਿਨਾਂ ਚ ਕੋਈ ਮੁਲਾਜ਼ਮਾ ਆ ਹਾਲ ਹੋਗੀ ਜਿੰਨਾ ਵੀ ਕਰਜ਼ਾ ਲੈ ਸਕਦੇ ਨਹੀਂ ਇੱਕ ਸੂਬੇ ਨੂੰ ਕਰਜ਼ਾ ਲੈਣ ਦੀ ਪਰਮਿਸ਼ਨ ਆ ਉਹ ਕਰਜ਼ਾ ਲੈਣ ਦੀ ਲਿਮਟ ਵੀ ਪਾਰ ਕਰ ਗਏ ਨਾ ਤਨਖਾਹਾਂ ਦੇਣ ਨੂੰ ਪੈਸਾ ਹੈ ਨਾ ਪੈਨਸ਼ਨ ਦੇਣ ਨੂੰ ਪੈਸਾ ਹੈ ਡਵੈਲਪਮੈਂਟ ਕੋਈ ਸੜਕ ਕੋਈ ਪੋਲ ਤਾਂ ਭੁੱਲ ਹੀ ਜਾਓ ਇਸ ਕਰਕੇ ਹਾਲਾਤ ਬੜੇ ਮਾੜੇ ਆ ਤੁਸੀਂ ਅੱਗੇ ਬਜਟ ਦੇ ਦੇਖਿਓ ਹਜ਼ਾਰ ਹਜ਼ਾਰ ਰੁਪਈਆ ਜਿਹੜੀ ਗੱਲ ਕਰਦੇ ਇਹਨਾਂ ਕੋਲ ਤਾਂ ਟੋਟਲੀ ਜਿਹੜਾ ਪੈਸਾ ਡਵੈਲਪਮੈਂਟ ਲਈ ਹੈ ਨਹੀਂ ਹਜ਼ਾਰ ਰੁਪਈਆ ਕਿੱਥੋਂ ਦੇ ਦੇਣਗੇ ਕਿਸੇ ਮਾਂ ਦੀ ਨੂੰ ਉਹ ਸਭ ਫਰੌਡ ਆ ਹੁਣ ਉਹਨੇ ਐਸੇ ਕਰਕੇ ਐਨ ਕਈ ਲਾਲੀਆਂ ਵੀ ਬਿ ਸ਼ਰਮਤ ਜਿਹੜੀਆਂ ਐਨ ਕਾਂ ਐ ਉਹ ਅੱਖਾਂ ਜਿਹੜੀਆਂ ਉਹ ਇੰਨੀਆਂ ਬਿ ਸ਼ਰਮੀ ਨਾਲ ਝੁਕ ਗਈਆਂ ਕਿਸੇ ਨਾਲ ਅੱਖ ਅੱਖ ਮਲਾ ਨਹੀਂ ਸਕਦਾ ਤੇ ਉਹ ਐਨ ਕਾ ਲਾ ਕੇ ਕੰਮ ਸਰ ਰਹੇ ਆ ਵੀ ਮੇਰੀ ਨਿਗਾ ਕਿਸੇ ਨਾਲ ਅੱਖ ਮਿਲੇ ਹੀ ਨਾ ਦੂਜਾ ਇਹ ਵੀ ਪਤਾ ਲੱਗ ਰਿਹਾ ਵੀ ਥੱਲੇ ਦੂਜਾ ਕੰਮ ਵੀ ਹੋਇਆ ਹੋਇਆ ਇੱਕ ਤੁਸੀਂ ਆਹੀ ਅਮਰਸਰ ਸਾਹਿਬ ਚ ਵੂਮਨਸ ਡੇ ਤੇ ਪਵਿੱਤਰ ਸ਼੍ਰੀ ਅਮਰਸਰ ਸਾਹਿਬ ਆ ਕੇ ਵੂਮਨ ਡੇਸ ਤੇ ਇਹ ਕਿਹਾ ਵੀ ਮੇਰੀ ਵਾਈਫ ਆ ਜਿਹੜੀ ਘਰ ਵਾਲੀ ਆ ਮੇਰੀ ਜੀ ਮਿਨਿਸਟਰ ਕਹਿ ਰਹੇ ਆ ਵੀ ਜਿਹੜੀ ਮੇਰੀ ਵਾਈਫ ਆ ਉਹ ਮੈਨੂੰ ਘਰੇ ਜਾਂਦਿਆਂ ਨੂੰ ਕਹਿੰਦੀ ਆ ਵੀ ਤੁਹਾਨੂੰ ਤਾਂ ਅਕਲ ਨਹੀਂ ਜਿਹਨੂੰ ਜਿਹਦੀ ਘਰ ਵਾਲੀ ਇਹ ਕਵੇ ਵੀ ਤੈਨੂੰ ਅਕਲ ਨਹੀਂ ਉਹਦੇ ਬਾਕੀ ਉਹਦੀ ਇੱਜ਼ਤ ਕੀ ਰਹਿ ਗਈ ਜਿਹਨੇ ਇਹ ਕਹਿਤਾ ਮੇਰੀ ਘਰ ਵਾਲੀ ਕਹਿੰਦੀ ਆ ਵੀ ਤੂੰ ਤੌਲੀਏ ਕਿੱਥੇ ਸਿੱੜਨਾ ਕੱਪੜੇ ਕਿੱਥੇ ਸਿੱੜਦਾ ਜਿਹਨੂੰ ਇਹ ਵਾਈਫ ਉਹ ਕਹਿ ਰਹੀ ਆ ਸਟੇਜ ਤੇ ਕਿਹਾ ਤੁਹਾਡੇ ਚੈਨਲਾਂ ਤੇ ਵੀ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਮਾਨ ਸਾਹਿਬ ਸੀਐਮ ਸਾਹਿਬ ਤੁਹਾਨੂੰ ਅਕਲ ਨਹੀਂ ਜਿਹਦੇ ਘਰ ਵਾਲੀ ਨੇ ਇਹ ਕਹਿਤਾ ਵੀ ਇਹਨੂੰ ਅਕਲ ਨਹੀਂ ਤੇ ਫਿਰ ਗੱਲ ਹੁਣ ਕਹਿ ਗਈ ਰਹਿ ਗਈ ਕੋਈ ਕਹਿਣ ਵਾਲੀ ਇਸ ਕਰਕੇ ਦੁਨੀਆ ਨੂੰ ਪਤਾ ਲੱਗ ਗਿਆ ਜਿਹੜੀ ਵਾਈਫ ਆ ਉਹਦੀ ਉਹ ਸੱਚ ਬੋਲਦੀ ਆ ਧਰਮ ਪਤਨੀ ਤਾਂ ਸੱਚ ਬੋਲੂਗੀ ਨਾ ਤੇ ਉਹ ਗੱਲ ਖਾਦੀ ਪੀਤੀ ਜੋ ਉਹਨਾਂ ਨੇ ਸ਼੍ਰੀ ਅੰਮ੍ਰਿਤਸਰ ਆ ਕੇ ਨੀਲ ਚੱਕਰ ਨੂੰ ਬਾਰੇ ਪ੍ਰਧਾਨ ਬਣਾਉਂਦੀ ਚਰਚਾ ਵਾ ਚੱਲਦੀ ਆ ਕਿਵੇਂ ਪ੍ਰਧਾਨ ਹੈਗੇ ਆ ਜੀ ਕਾਂਗਰਸ ਦੇ ਵਿੱਚ ਪ੍ਰਧਾਨਕ ਨੂੰ ਲੈ ਕੇ ਕਾफी ਬਵਾਦ ਚੱਲ ਰਿਹਾ ਚਲੋ ਆਪਾਂ ਕੀ ਲੈਣਾ ਕਾਂਗਰਸ ਤਾਂ ਇਹੀ ਕੰਮ ਚੱਲਣਾ ਹੈ ਜਿਹੜੇ ਫੇਸਬੁਕ 'ਤੇ ਆ ਗਏ ਉਹਨਾਂ ਦੇ ਵੀ ਤੁਸੀਂ ਬੀਜੇਪੀ ਦੀ ਤਿਆਰੀ ਕਰੋ ਬੀਜੇਪੀ 27 ਆ ਰਹੀ ਆ ਇੱਕ ਗੱਲ ਸੁਣ ਲਓ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਨ੍ਹਾਂ ਨੇ ਡਬਲ ਇੰਜਨ ਦੀ ਸਰਕਾਰ 27 'ਚ ਸਾਰਾ ਕੁਝ ਕਿਸਾਨਾਂ ਦੇ ਕਰਜ਼ੇ ਵੀ ਮਾਫ਼ ਕਰਾਂਗੇ ਕਿਸਾਨਾਂ ਨੂੰ ਹੋਰ ਸਭ ਕੁਝ ਵੀ ਕਰਾਂਗੇ ਜੇ 1 ਲੱਖ ਕਰੋੜ ਰੁਪਈਆ ਬਿਹਾਰ 'ਚ ਮਿਲ ਸਕਦਾ ਕਰਨਾਟਕ 'ਚ ਮਿਲ ਸਕਦਾ ਜਾਂ ਹੋਰ ਕਿਤੇ ਮਿਲ ਸਕਦਾ ਤੇ ਸਾਡੀ ਵੀ ਇਹ ਮਿਲ ਸਕਦਾ ਇਸ ਕਰਕੇ ਬੀਜੇਪੀ ਕੋਈ ਵੀ ਬੀਜੇਪੀ ਕਸਰ ਨਹੀਂ ਰਹੂਗੀ ਕਮੀ ਨਹੀਂ ਜਾਊਗੀ 27 ਦੇ ਵਿੱਚ ਡਬਲ ਇੰਜਨ ਦੀ ਸਰਕਾਰ ਆ ਜਿਹੜੀ ਉਰੇ ਆਏਗੀ ਤੇ ਸਾਡਾ ਸੂਬਾ ਵੀ ਯੂਪੀ ਮੰਗੂ ਰਾਜਸਥਾਨ ਮੰਗੂ ਹਰਿਆਣਾ ਮੰਗੂ ਓਡੀਸਾ ਮੰਗੂ ਮੱਧਿਆਪ੍ਰਦੇਸ਼ ਮੰਗੂ ਮਹਾਰਾਸ਼ਟਰ ਮੰਗੂ ਸਾਡਾ ਸੂਬਾ ਵੀ ਉਹ ਦਿਨ ਦੁਬਾਰਾ ਆਉਣਗੇ ਵੀ ਰੰਗਲਾ ਪੰਜਾਬ ਬਣੇਗਾ ਅੰਦਾਜ਼ਾ ਲਾਓ ਤੁਸੀਂ ਇੱਕ ਮਹਾਰਾਸ਼ਟਰ ਹੈ ਮਹਾਰਾਸ਼ਟਰ ਕੱਲਾ ਮੁੰਬਈ ਸ਼ਹਿਰ ਆ ਜਿਹੜਾ ਕੱਲਾ ਮੁੰਬਈ ਸ਼ਹਿਰ 64000 ਕਰੋੜ ਰੁਪਈਆ ਇਕੱਲੇ ਸ਼ਹਿਰ ਦਾ ਬਜਟ ਆ ਇੱਥੇ 4000 ਕਰੋੜ ਰੁਪਈਆ 4000 ਕਰੋੜ 4000 ਕਰੋੜ ਸਾਰੇ ਪੰਜਾਬ ਸਰਕਾਰ ਦਾ ਬਜਟ ਆ ਇਹ ਤੁਸੀਂ ਅੰਦਾਜ਼ਾ ਲਾ ਲਓ ਵੀ 4000 ਕਰੋੜ ਚੋਂ ਸਾਰੇ ਮਹਿਕਮਿਆਂ ਨੂੰ ਜੇ ਵੰਡ ਲਈਏ ਨਾ ਤੇ 2-200-100 ਕਰੋੜ ਰੁਪਈਆ ਹੁੰਦਾ ਤੇ ਅੰਦਾਜ਼ਾ ਲਾ ਲਓ ਉਹਦੇ ਨਾਲ ਕਿਹੜਾ ਸਕੂਲ ਬਣ ਜੂ ਕਿਹੜੀ ਲੈਬ ਬਣ ਜੂ ਕਿਹੜਾ ਪੁਲ ਬਣ ਜੂ ਕਿਹੜਾ ਕੁਝ ਹੋ ਜੂ ਇਸ ਕਰਕੇ ਇਹ ਤਾਂ ਕੰਮ ਛੁੱਟੀ ਹੋ ਗਈ ਆ ਤੇ ਬਾਕੀ ਗੱਲ ਤੁਹਾਨੂੰ ਮੈਂ ਧਰਮਪਤਨੀ ਗੁਰਪ੍ਰੀਤ ਜੀ ਨੇ ਜਿਹੜਾ ਬਿਆਨ ਦਿੱਤਾ ਉਹ ਤੁਸੀਂ ਸਮਝ ਲਓ ਹੁਣ ਜੇ ਇਦੋਂ ਬਾਅਦ ਵੀ ਨਾ ਸਮਝੇ ਕੋਈ ਤੇ ਫਿਰ ਉਹ ਨਾ ਸਮਝੇ ਸਰ ਕੇਂਦਰ ਸਰਕਾਰ ਤੋਂ ਸਪੰਸਰ ਕਾਫੀ ਦੇ ਤੋ ਪੇਨ ਕਦੇ ਵੀ ਹੈ ਕਿ ਕਿਸੇ ਇਲੈਕਸ਼ਨ ਦਾ ਵਾਦਾ ਕਾਫੀ ਡੋ ਕੀਤੇ ਹਨ ਕਿ ਵੀ ਦੇਖਦੇ ਹੋ ਐਸਪੀਸੀ ਦਾ ਅਲੱਗ ਇੱਕ ਇੱਕ ਬੋਰਡ ਆ ਉਹਦੇ ਚੇਅਰਮੈਨ ਨੇ ਉਹਨਾਂ ਨੇ ਫੈਸਲਾ ਕਰਨਾ ਹੈ ਬੇਟਾ ਜੀ ਲਾਸਵਾਲ ਹੈ ਕਿ ਡੇਟੀਵੇਂ ਵੇਖਦੇ ਹੋ ਕਿ ਸਿੰਘ ਸਾਹਿਬ ਨੂੰ ਇੰਨਾ ਲਾਉਣਾ ਕਿੰਨਾ ਕ ਜਾਇਜ਼ ਹੈ ਕਿਉਂਕਿ ਕੌਮ ਦੇ ਜਥੇਦਾਰ ਨੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਲਾਹ ਦੇਣਾ ਆਪਣੀ ਡਿਊਟੀ ਤੋਂ ਸੇਵਾ ਮੁਕਤੀ ਕੁਝ ਮੈਂ ਇਸ ਕੁਝ ਨਹੀਂ ਕਹਿ ਸਕਦਾ ਇਹ ਜਿਹੜੇ ਲਾਉਂਦੇ ਆ ਉਹੀ ਲਾਉਂਦੇ ਆ ਉਹੀ ਲਾ ਕੇ ਫਿਰ ਲਾਉਂਦੇ ਆ ਉਹ ਤਾਂ ਉਹਨਾਂ ਨੂੰ ਪਤਾ ਵੀ ਕੀ ਉਹਨਾਂ ਦੇ ਅਧਿਕਾਰ ਨੇ ਮੈਨੂੰ ਐਡਾ ਡੰਗ੍ਹਾਈ ਚੀਜ਼ ਗੱਲ ਦਾ ਪਤਾ ਨਹੀਂਗਾ ਪਰ ਲਾਉਣ ਵਾਲੇ ਵੀ ਉਹੀ ਨੇ ਲਾਉਣ ਵਾਲੇ ਵੀ ਉਹੀ